ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੱਲੋਂ ਕੈਨੇਡਾ ਵਿੱਚ ਅਕ੍ਰੋਸ ਕੈਨੇਡਾ ਪ੍ਰੋਟੈਸਟ ਕੀਤੇ ਜਾ ਰਹੇ ਨੇ। ਧਰਨੇ ਲਾਏ ਹੋਏ ਨੇ ਉਹਨਾਂ ਨੇ। ਉਹਨਾਂ ਦੀਆਂ ਆਪਣੀਆਂ ਕੁਝ ਡਿਮਾਂਡਸ ਨੇ। ਇੱਕ ਉਮੀਦ ਲੈ ਕੇ ਉਹ ਕੈਨੇਡਾ ਵਿੱਚ ਆਏ ਸੀਗੇ ਕਿ ਪਹਿਲਾਂ ਤਾਂ ਅਸੀਂ ਪੜ੍ਹਾਈ ਕਰਾਂਗੇ, ਅਸੀਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਉੱਥੇ ਪਹੁੰਚਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਇੱਕ ਦਿਨ ਇਹ ਜਿਹਾ ਆਏਗਾ ਕਿ ਅਸੀਂ ਪੱਕੇ ਹੋ ਜਾਵਾਂਗੇ, ਅਸੀਂ ਕੈਨੇਡਾ ਵਿੱਚ ਪੀਆਰ ਹੋ ਜਾਵਾਂਗੇ। ਲੇਕਿਨ ਉਹ ਹੁਣ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਹੈਗਾ ਉਹਨਾਂ ਦਾ ਪੀਆਰ ਕਾਰਡ ਦਾ ਭਵਿੱਖ, ਇਸ ਕਰਕੇ ਪ੍ਰੋਟੈਸਟ ਚੱਲ ਰਹੇ ਨੇ। ਬਟ ਅੱਜ Canadian immigration minister Mister Mark Miller ਜਿਹੜੇ ਨੇ, ਉਹ ਹਰ ਇੱਕ ਚੀਜ਼ ਤੋਂ ਪੱਲਾ ਝਾੜਦੇ ਹੋਏ ਨਜ਼ਰ ਆਏ ਨੇ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ ਜਦੋਂ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਭਵਿੱਖ ਕੀ ਹੈ। ਮਿਸਟਰ ਮਾਰਕ ਮਿਲਰ ਦਾ ਕਹਿਣਾ ਹੈਗਾ ਜੀ, ਉਹ ਕਹਿੰਦੇ ਵੀ ਦੇਖੋ, ਪ੍ਰੋਟੈਸਟ ਕਰਨਾ ਤੁਹਾਡਾ ਰਾਈਟ ਹੈ, ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਠੀਕ ਹੈ, ਤੁਸੀਂ ਕਰ ਸਕਦੇ ਹੋ, ਲੇਕਿਨ ਇਹਦੇ ਵਿੱਚ ਮੈਂ ਕਲੀਅਰ ਦੱਸਣਾ ਚਾਹੁੰਦਾ, ਉਹ ਕਹਿੰਦੇ ਵੀ ਕਿਸੇ ਵੀ ਸਟੂਡੈਂਟ ਨੂੰ ਜਦੋਂ ਉਹ ਕੈਨੇਡਾ ਆਏ ਸੀ, ਉਸ ਵਕਤ ਇਹ ਗਰੰਟੀ ਨਹੀਂ ਸੀ ਦਿੱਤੀ ਗਈ ਹੈਗੀ ਕਿ ਤੁਹਾਨੂੰ ਆਂਦੇ ਸਾਰ ਪੀਆਰ ਕਾਰਡ ਮਿਲ ਜਾਏਗਾ ਜਾਂ ਇਨ ਫਿਊਚਰ ਤੁਹਾਨੂੰ ਪੀਆਰ ਕਾਰਡ ਮਿਲ ਜਾਏਗਾ। ਇਹਦੇ 'ਚ ਅਸੀਂ ਤੁਹਾਡਾ ਕੁਝ ਨਹੀਂ ਕਰ ਸਕਦੇ। ਕੈਨੇਡੀਅਨ ਇਮੀਗ੍ਰੇਸ਼ਨ ਪਾਲਿਸੀਜ਼ ਅਸੀਂ ਪਹਿਲਾਂ ਵੇਖਣੀਆਂ ਨੇ, ਅਸੀਂ ਆਪਣੇ ਸਿਸਟਮ ਨੂੰ ਬੈਲੈਂਸ ਰੱਖਣਾ ਹੈ, ਇਸ ਕਰਕੇ ਅਸੀਂ ਤੁਹਾਡੀ ਮਦਦ ਨਹੀਂ ਕਰ ਸਕਦੇ। ਮਿਸਟਰ ਮਾਰਕ ਮਿਲਰ ਨੇ ਫਿਰ ਉਸ ਤੋਂ ਬਾਅਦ ਐਸਡੀਐਸ ਪ੍ਰੋਗਰਾਮ ਦਾ ਜ਼ਿਕਰ ਵੀ ਕੀਤਾ। ਐਸਡੀਐਸ ਪ੍ਰੋਗਰਾਮ ਸਟੂਡੈਂਟਸ ਦਾ ਪ੍ਰੋਗਰਾਮ ਜਿਹੜਾ ਕਿ ਹੁਣੇ ਕੁਝ ਦਿਨ ਪਹਿਲਾਂ ਬੰਦ ਹੋਇਆ, ਉਹ ਕਹਿੰਦੇ ਵੀ ਅਸੀਂ ਬਹੁਤ ਸਾਰੇ ਸਟੂਡੈਂਟ ਬੁਲਾਏ ਸੀ ਇਸ ਪ੍ਰੋਗਰਾਮ ਦੇ ਤਹਿਤ, ਇੰਡੀਆ ਤੋਂ ਬੁਲਾਏ ਸੀ। ਇੰਡੀਆ ਤੋਂ ਬੁਲਾਏ ਹੋਏ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਕੰਸਰਨ ਇਸ਼ੂ ਨੇ ਸਾਡੇ ਕੋਲੇ ਬਹੁਤ ਸਾਰੇ, ਜਿਹੜੇ ਕਿ ਅਸੀਂ ਚਾਹੁੰਦੇ ਆ ਵੀ ਪਹਿਲਾਂ ਉਹਨਾਂ ਨੂੰ ਠੀਕ ਕੀਤਾ ਜਾਵੇ। ਹੁਣ ਸਿੰਪਲੀ ਉਹ ਕਹਿੰਦੇ ਕਿ ਅਸੀਂ ਇਹ ਨਹੀਂ ਚਾਹੁੰਦੇ ਵੀ ਇੱਕੋ ਕੰਟਰੀ ਤੋਂ ਸਟੂਡੈਂਟਸ ਆਈ ਜਾਣ, ਅਸੀਂ ਚਾਹੁੰਦੇ ਆ ਕਿ ਸਾਰੀ ਦੁਨੀਆ ਤੋਂ ਜਿਹੜਾ ਵੀ ਸਟੂਡੈਂਟ ਕੋਈ ਆਉਣਾ ਚਾਹੁੰਦਾ ਉਹ ਆਵੇ। ਕੱਲਾ ਇੰਡੀਆ ਦੇ ਉੱਤੇ ਕਨਸੈਂਟਰੇਟ ਜਿਹੜਾ ਹੈਗਾ ਹੁਣ ਉਹਨਾਂ ਨੇ ਨਹੀਂ ਕਰਨਾ। ਇਸ ਕਰਕੇ ਐਸਡੀਐਸ ਪ੍ਰੋਗਰਾਮ ਜਿਹੜਾ ਹੈ, ਸਭ ਤੋਂ ਜ਼ਿਆਦਾ ਸਟੂਡੈਂਟ ਉੱਥੋਂ ਆਂਦਾ ਸੀ, ਉਹ ਬੰਦ ਹੋ ਗਏ। ਉਸ ਤੋਂ ਬਾਅਦ ਫਿਰ ਮਿਸਟਰ ਮਿਲਰ ਨੇ ਅਸਾਈਲਮ ਦੀ ਗੱਲਬਾਤ ਕੀਤੀ। ਉਹ ਕਹਿੰਦੇ ਅਸਾਈਲਮ ਨੂੰ, ਰਿਫਿਊਜੀ ਸਟੇਟਸ ਨੂੰ ਮਿਸਯੂਜ਼ ਕਰਨਾ ਬੰਦ ਕਰੋ। ਬਹੁਤ ਸਾਰੇ ਸਟੂਡੈਂਟਸ ਜਿਹੜੇ ਹੈਗੇ ਨੇ, ਉਹ ਅਸਾਈਲਮ ਦਾ ਸਟੇਟਸ ਜਿਹੜਾ ਹੈ, ਉਹ ਅਸਾਈਲਮ ਅਪਲਾਈ ਕਰ ਰਹੇ ਨੇ। ਔਰ ਇਹਦੇ ਚ ਪਹਿਲਾਂ ਵੀ ਇੱਕ ਵਾਰੀ ਗੱਲਬਾਤ ਹੋਈ ਸੀ ਕਿ ਕਈ ਸਟੂਡੈਂਟਸ ਗੇ ਜਾਂ ਲੈਸਬੀਅਨ ਬਣ ਕੇ ਅਸਾਈਲਮ ਅਪਲਾਈ ਕਰ ਰਹੇ ਨੇ ਕਿ ਸਾਨੂੰ ਸ਼ਾਇਦ ਇਸ ਕੈਟਾਗਰੀਜ਼ ਦੇ ਵਿੱਚ ਸ਼ਾਇਦ ਅਸੀਂ ਪੀਆਰ ਹੋ ਜਾਈਏ। ਮਿਸਟਰ ਮਿਲਰ ਦਾ ਕਹਿਣਾ ਹੈਗਾ, ਉਹ ਕਹਿੰਦੇ ਐਥੀਕਲ ਨਹੀਂ ਹੈ, ਸੋ ਇਸ ਕਰਕੇ ਤੁਸੀਂ ਇਸ ਤਰੀਕੇ ਅਸਾਈਲਮ ਅਪਲਾਈ ਨਾ ਕਰੋ। ਤੁਹਾਨੂੰ ਆਪਣੀ ਕੰਟਰੀ ਦੇ ਵਿੱਚ ਕੋਈ ਅਜਿਹੀ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ, ਕੋਈ ਤੁਹਾਡੇ ਤੇ ਜ਼ੁਲਮ ਨਹੀਂ ਹੋ ਰਿਹਾ ਹੈਗਾ ਜਿਹੜਾ ਕਿ ਤੁਸੀਂ ਇੱਥੇ ਅਸਾਈਲਮ ਅਪਲਾਈ ਕਰੋਗੇ। ਜਿੰਨੇ ਅਸਾਈਲਮ ਕੇਸਿਸ ਉਹ ਕਹਿੰਦੇ ਇੱਥੇ ਹੋਏ ਨੇ, ਸਟੂਡੈਂਟਸ ਦੇ ਵੱਲੋਂ ਹੋਏ ਨੇ, ਉਹ ਸਾਰੇ ਠੀਕ ਹੈ ਜੀ। ਇਹ ਵੀ ਗੱਲ ਸਹੀ ਹੈ ਵੀ ਕਰ ਤਾਂ ਆਪਾਂ ਲਏ ਨੇ, ਲੇਕਿਨ ਡਿਸੀਜਨ ਜਦੋਂ ਆਏਗਾ ਨਾ, ਮੇਨ ਗੱਲ ਤਾਂ ਉਦੋਂ ਬਣਨੀ ਹੈ ਵੀ ਉਦੋਂ ਕੀ ਹੋਏਗਾ।
ਇਮੀਗ੍ਰੇਸ਼ਨ ਬੰਦ ਹੋਣ ਦੀ ਗੱਲਬਾਤ ਅ, ਉਹਨਾਂ ਨੂੰ ਜਦੋਂ ਕੀਤੀ ਗਈ ਇੰਟਰਵਿਊ ਦੇ ਵਿੱਚ ਕਿ ਇਮੀਗ੍ਰੇਸ਼ਨ ਕੀ ਹੁਣ ਤੁਸੀਂ ਪੂਰੀ ਬੰਦ ਕਰ ਦੇਣੀ ਹੈ, ਉਹ ਕਹਿੰਦੇ ਨਹੀਂ, ਇਮੀਗ੍ਰੇਸ਼ਨ ਪੂਰੀ ਬੰਦ ਨਹੀਂ ਹੋ ਸਕਦੀ, ਕੈਨੇਡਾ ਦਾ ਗੁਜ਼ਾਰਾ ਨਹੀਂ ਹੋ ਸਕਦਾ ਇਸ ਬਿਨਾਂ, ਕਿਉਂਕਿ ਏਜਿੰਗ ਪਾਪੂਲੇਸ਼ਨ ਜਿਹੜੀ ਹੈ ਉਹਨੂੰ ਰਿਪਲੇਸ ਸਾਨੂੰ ਕਰਨਾ ਪੈਣਾ। ਲੇਕਿਨ ਅਸੀਂ ਇੱਥੋਂ ਦੇ ਜਿਹੜੇ ਕੈਨੇਡੀਅਨ ਨੇ ਉਹਨਾਂ ਦਾ ਜਿਹੜਾ ਗੁੱਸਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਲੋਕ ਬੁਲਾ ਲਏ ਨੇ, ਸਾਰੇ ਪਾਸੇ ਜਿਹੜਾ ਤੁਸੀਂ ਖਲਾਰਾ ਪਾਤਾ, ਅਸੀਂ ਉਹ ਵੀ ਧਿਆਨ ਦੇ ਵਿੱਚ ਰੱਖਣਾ ਹੈ। ਜੇ ਵੈਸੇ ਅ, ਸਹੀ ਮਾਇਨੇ ਚ ਦੇਖਿਆ ਜਾਵੇ ਨਾ ਜੀ, ਵੋਟਾਂ ਉਹਨਾਂ ਨੂੰ ਕੈਨੇਡੀਅਨਸ ਨੇ ਹੀ ਪਾਉਣੀਆਂ ਨੇ। ਸੋ ਇਸ ਟਾਈਮ ਕੈਨੇਡੀਅਨਸ ਬਾਰੇ ਸਰਕਾਰ ਜ਼ਿਆਦਾ ਸੋਚ ਰਹੀ ਹੈ। ਹਾਂ, ਲੇਕਿਨ ਬਹੁਤ ਸਾਰੇ ਸਰਵੇ ਜਿਹੜੇ ਨੇ ਉਹਨਾਂ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕੈਨੇਡੀਅਨਸ ਬਹੁਤ ਖੁਸ਼ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਮਾਈਗ੍ਰੈਂਟਸ ਇੱਥੇ ਆ ਗਏ ਨੇ, ਹਾਊਸਿੰਗ ਪ੍ਰਾਈਸਸ ਬਹੁਤ ਜ਼ਿਆਦਾ ਵੱਧ ਗਈਆਂ ਨੇ, ਇੱਥੇ ਜੌਬਸ ਮਿਲਣੀਆਂ ਔਖੀਆਂ ਹੋ ਗਈਆਂ ਨੇ ਹੋ ਗਈਆਂ ਨੇ, ਗੁਜ਼ਾਰਾ ਕਰਨਾ ਔਖਾ ਹੋ ਗਿਆ। ਸੋ ਕੈਨੇਡੀਅਨਸ ਨੂੰ ਐਂ ਲੱਗਦਾ ਕਿ ਸਰਕਾਰ ਉਹਨਾਂ ਦੇ ਬਾਰੇ ਸੋਚਣ ਦੀ ਬਜਾਏ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਦੇ ਬਾਰੇ ਸੋਚ ਰਹੀ ਹੈ। ਸੋ ਉਹਨਾਂ ਦਾ ਕਹਿਣਾ ਹੈਗਾ, ਛਿਆਸਠ ਪਰਸੈਂਟ ਕਨ- ਅ, ਜਿਹੜੇ ਕੈਨੇਡੀਅਨਸ ਹੈ ਉਹਨਾਂ ਦਾ ਕਹਿਣਾ ਹੈਗਾ ਕਿ ਇਹ ਇਮੀਗ੍ਰੇਸ਼ਨ ਘੱਟ ਹੋਣੀ ਚਾਹੀਦੀ ਹੈ। ਔਰ ਅ, ਮੈਂ ਤੁਹਾਨੂੰ ਕਲੀਅਰ ਇਹਦੇ ਵਿੱਚ ਇਹ ਵੀ ਦੱਸਦੀ ਹਾਂ ਜੀ, ਕੈਨੇਡੀਅਨਸ ਦਾ ਮਤਲਬ ਸਿਰਫ ਅ, ਆਪਾਂ ਗੋਰੇ ਕਾਲੇ ਲੋਕ ਦੀ ਗੱਲ ਨਹੀਂ ਕਰਦੇ, ਉਹਦੇ ਵਿੱਚੋਂ ਬਹੁਤ ਸਾਰੇ ਇੰਡੀਅਨਸ ਵੀ ਨੇ ਜਿਹੜੇ ਇੱਥੇ ਪਹਿਲਾਂ ਦੇ ਆਏ ਹੋਏ ਨੇ, ਜਿਹੜੇ ਕਿ ਚਾਹੁੰਦੇ ਨੇ ਕਿ ਇੱਥੇ ਉਹਨਾਂ ਦੇ ਬੱਚਿਆਂ ਨੂੰ ਜੌਬਸ ਨਹੀਂ ਮਿਲ ਰਹੀਆਂ, ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ, ਹੁਣ ਇਮੀਗ੍ਰੇਸ਼ਨ ਥੋੜੀ ਜਿਹੀ ਘਟਣੀ ਚਾਹੀਦੀ ਹੈ। ਲੇਕਿਨ ਦੂਰ ਅੰਦੇਸ਼ੀ ਜਿਹੜੀ ਹੈ ਉਹ ਲੋਕ ਨਹੀਂ ਦੇਖ ਰਹੇ ਕਿ ਜੇ ਇੱਥੇ ਸਟੂਡੈਂਟ ਨਾ ਆਇਆ, ਜੇ ਇੱਥੇ ਹੋਰ ਅ, ਜਿਹੜੇ ਮਾਈਗ੍ਰੈਂਟਸ ਨਾ ਆਏ ਤਾਂ ਕੈਨੇਡਾ ਦਾ ਗੁਜ਼ਾਰਾ ਚੱਲ ਨਹੀਂ ਸਕਣਾ। ਖੈਰ, ਸੱਤਵੀਂ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ, ਹੁਣ ਸਟੂਡੈਂਟਸ ਨੂੰ ਪੀਆਰ ਮਿਲ ਨਹੀਂ ਸਕਣੀ ਹੈਗੀ, ਤਾਂ ਕੁਐਸਚਨ ਜਿਹੜਾ ਹੈਗਾ ਇਹ ਕੀਤਾ ਗਿਆ ਵੀ ਫਿਰ ਤਾਂ ਸਟੂਡੈਂਟਸ ਆਉਣਗੇ ਨਹੀਂ। ਦੇਖੋ, ਹਰ ਇੱਕ ਸਟੂਡੈਂਟ ਜਿਹੜਾ ਕਿਤੋਂ ਵੀ ਚੱਲ ਕੇ ਆ ਰਿਹਾ, ਕੁਝ ਤਾਂ ਇਹੋ ਜਿਹੀਆਂ ਕੰਟਰੀਜ਼ ਹੈ ਜਿੱਥੋਂ ਕੈਨੇਡਾ 'ਚ ਸਿਰਫ ਲੋਕ ਪੜ੍ਹਨ ਆਉਂਦੇ ਆ, ਲੇਕਿਨ ਜ਼ਰੂਰੀ ਨਹੀਂ ਹੈ। ਜੇ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੀ ਗੱਲ ਕਰਦੇ ਹਾਂ, ਉੱਥੋਂ ਜਿਹੜੇ ਲੋਕ ਆਉਂਦੇ ਨੇ ਉਹ ਇੱਥੇ ਸੈਟਲ ਹੋਣ ਆਉਂਦੇ ਨੇ। ਜੇ ਹੁਣ ਸਟੂਡੈਂਟਸ ਨੂੰ ਇਹ ਪਤਾ ਲੱਗ ਗਿਆ ਵੀ ਸੈਟਲ ਤਾਂ ਅਸੀਂ ਇੱਥੇ ਹੋ ਨਹੀਂ ਸਕਦੇ, ਸਾਨੂੰ ਹੁਣ ਇੱਥੇ ਪੜ੍ਹਨਾ ਪੈਣਾ ਤੇ ਜਾਣਾ ਪੈਣਾ, ਤਾਂ ਕੌਣ ਆਏਗਾ? ਫਿਰ ਤਾਂ ਕੋਈ ਵੀ ਨਹੀਂ ਆਏਗਾ। ਫਿਰ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਵੀ ਫਿਰ ਤਾਂ ਸਟੂਡੈਂਟ ਹੋ ਸਕਦਾ ਵੀ ਇੱਥੇ ਕੋਈ ਆਵੇ ਹੀ ਨਾ, ਫਿਰ ਕੀ ਕਰਾਂਗੇ? ਉਹ ਕਹਿੰਦੇ ਐਸੀ ਗੱਲ ਨਹੀਂ ਹੈ, ਅਸੀਂ ਹੁਣੇ ਸਾਰੇ ਦੀ ਸਾਰੀ ਦੁਨੀਆ ਵਾਸਤੇ ਅਸੀਂ ਇਹ ਸਟੂਡੈਂਟ ਪ੍ਰੋਗਰਾਮ ਜਿਹੜਾ ਹੈ ਉਹ ਓਪਨ ਕੀਤਾ ਹੈ ਤੇ ਉਹਨਾਂ ਨੂੰ ਉਮੀਦ ਹੈ ਕਿ ਕਾਫੀ ਜ਼ਿਆਦਾ ਸਟੂਡੈਂਟ ਜਿਹੜੇ ਹੈਗੇ ਨੇ ਹੋਰ ਕੰਟਰੀਜ਼ ਤੋਂ ਵੀ ਸਿਰਫ ਔਰ ਸਿਰਫ ਇੱਥੇ ਪੜ੍ਹਾਈ ਦੇ ਲਈ ਆਉਣਗੇ। ਵੈਲ, ਮਿਸਟਰ ਮਾਰਕ ਮਿਲਰ ਕਾਫੀ ਹੱਦ ਤੱਕ ਪੱਲਾ ਝਾੜਦੇ ਹੋਏ ਨਜ਼ਰ ਆਏ ਨੇ। ਕਿਸੇ ਵੀ ਗੱਲ ਦੇ ਵਿੱਚ ਉਹਨਾਂ ਨੇ ਇਹ ਹਾਮੀ ਨਹੀਂ ਭਰੀ ਹੈਗੀ ਵੀ ਕਿਸੇ ਨੂੰ ਪੀਆਰ ਦਵਾਵਾਂਗੇ, ਕਿਸੇ ਨੂੰ ਟੀਆਰ ਦਵਾਵਾਂਗੇ, ਜਿਹੜੀਆਂ ਤੁਹਾਡੇ ਵਰਕ ਪਰਮਿਟਸ ਨੇ ਉਹਨਾਂ ਦੀ ਰੀਨਿਊਅਲ ਕਰਾਂਗੇ, ਪ੍ਰੋਟੈਸਟ ਕਰ ਰਹੇ ਨੇ ਜਿਹੜੇ ਸਟੂਡੈਂਟ ਉਹਨਾਂ ਦਾ ਕੁਝ ਕਰਾਂਗੇ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਮੀਗ੍ਰੇਸ਼ਨ ਦੇ ਵਿੱਚ ਸਖਤੀ ਹੋ ਰਹੀ ਹੈ, ਇਹ ਹੁਣ ਸਾਫ਼ ਨਜ਼ਰ ਆ ਰਿਹਾ।